ਪੂਰੇ ਸਿੱਖ ਜਗਤ ਦਾ ਸਾਥ ਵਕੀਲਾਂ ਦੀ ਭੂਮਿਕਾ ਤੇ ਜੱਜ ਦਾ ਲੀਗਲ ਫੈਸਲਾ ਇਹ ਪੰਥ ਦੀ ਜਿੱਤ ਆਕਾਲੀ ਦਲ ਦਾ ਕਹਿਣਾ ਹੈ ਕਿ ਸਰਕਾਰ ਨੇ ਜਿਹੜੀ ਐਫ ਆਈ ਆਰ ਅੱਜ ਕੀਤੀ ਉਹ ਸਹੀ ਨਹੀਂ ਕੀਤੀ ਤਾਂ ਚੌੜਾ ਸਾਹਿਬ ਨੂੰ ਕਹਿੰਦੇ ਜਮਾਨਤ ਮਿਲ ਗਈ ਜੀ ਜਦੋਂ ਇਹਨਾਂ ਨੇ ਮੇਰੇ ਤੇ ਐਫਆਈਆਰਾਂ ਦਰਜ ਕੀਤੀਆਂ ਮੈਨੂੰ ਤੇ ਉਦੋਂ ਵੀ ਜਮਾਤਾਂ ਮਿਲ ਗਈਆਂ ਮੈਂ ਭਰੀ ਹੋਇਆ ਇਹਨਾਂ ਦੇ ਪਾਏ ਕੇਸਾਂ ਸਾਰਿਆਂ ਵਿੱਚੋਂ ਮੈਂ ਬਾਜ਼ਤ ਭਰੀ ਹੋਇਆ ਉਸ ਦਿਨ ਦੀ ਗੱਲ ਕੀਤੀ ਜਾਵੇ ਤਾਂ ਕੀ ਕਰੋ ਸੋਚ ਕੇ ਗਏ ਸੀ ਤੁਸੀਂ ਜੀ ਜਾਂ ਉੱਥੇ ਜਾ ਕੇ ਮਨ ਬਣਿਆ ਥੋੜਾ ਜਿਹਾ ਬਰੀਫ ਕਰਦਾ ਵੇਖੋ ਇਹ ਮਨ ਮੇਰਾ ਨਹੀਂ ਜੀ ਇਹ ਪੂਰੇ ਸਿੱਖ ਜਗਤ ਦਾ ਮਨ ਜੀ ਕਦੇ ਸਾਜ਼ਿਸ਼ ਆ ਜੀ ਸਾਜ਼ਿਸ਼ ਦੇ ਤਹਿਤ ਕੀਤਾ ਗਾ ਕਿਹਦੀ ਸਾਜ਼ਿਸ਼ ਆ ਸਾਰੇ ਪੰਥ ਦੇ ਰੋਹ ਦਾ ਪ੍ਰਗਟਾਵਾ ਸੀ ਪ੍ਰਗਟਾਵਾ ਕਹਾਵਾ ਸਾਰੇ ਪੰਥ ਕਿਹਦੀ ਸਾਜ਼ਿਸ਼ ਆ ਕਿਹੜੇ ਰੋਹ ਦਾ ਪ੍ਰਗਟਾਵਾ ਸੀ ਇਹ ਗੁਰੂ ਹਰਗੋਬਿੰਦ ਸਾਹਿਬ ਨੇ ਕਰਾਇਆ ਮੇਰਾ ਨਾਂ ਕਿਸੇ ਸਿਆਸੀ ਪਾਰਟੀ ਨਾਲ ਸੰਬੰਧ ਜੀ ਗੁਰੂ ਪੰਥ ਨੂੰ ਸਮਰਪਿਤਾਂ ਜੀ ਦਸਮ ਪਾਤਸ਼ਾਹਾਂ ਦੇ ਉਪਦੇਸ਼ਾਂ ਦੇ ਉੱਤੇ ਚੱਲਣ ਦਾ ਯਤਨ ਕਰਨਿਆ ਜੀ ਮੰਨਦੇ ਹੋ ਕਿ ਜਿਹੜੀ ਇਹਨਾਂ ਨੂੰ ਸਜ਼ਾ ਦਿੱਤੀ ਗਈ ਸੀ ਉਹਦੀ ਸਜ਼ਾ ਨਹੀਂ ਪ੍ਰੋਪਰ ਤੌਰ ਤੇ ਨਿਭਾਈ ਤਾਂ ਇਹਦਾ ਵੱਡਾ ਕਦਮ ਚੱਕਿਆ ਜੀ ਉਹਨੇ ਦੱਸਿਆ ਜਾ ਮੰਨੀ ਨਹੀਂ ਸਜ਼ਾ ਨਹੀਂ ਤਲਖਾ ਜੀ ਜੀ ਉਹਨੇ ਤਾਂ ਮੰਨੀ ਨਹੀਂ ਉਹ ਤੇ ਮੁੱਕਰ ਗਿਆ ਉਹ ਤੇ ਤੁਸੀਂ ਬਾਕੀ ਆ ਵਕੀਲ ਸਾਹਿਬ ਤੋਂ ਪੁੱਛ ਲੋ ਮਾਜਪੁਰ ਸਾਹਿਬ ਤੋਂ ਠੀਕ ਹੈ ਜੀ ਸੇਨੀ ਦੇਰ ਬਾਅਦ ਜਮਾਨਤ ਮਿਲੀ ਕੀ ਕਹਿਣਾ ਚਾਹੁੰਦੇ ਆਂ ਦੇਖੋ ਇਹ ਜਮਾਨਤ ਬਹੁਤ ਲੇਟ ਮਿਲੀ ਆ ਇਹੋ ਜੇ ਛੋਟੇ ਮੋਟੇ ਕੇਸਾਂ ਦੇ ਵਿੱਚ ਹਫ਼ਤੇ ਦਸਾਂ ਦੇਣਾ ਜਮਾਨਤ ਮਿਲਦੀ ਆ ਜਿਹੜਾ ਕਾਲੀ ਦਲ ਨੇ ਇਲਜ਼ਾਮ ਲਗਾਇਆ ਜੀ ਉਹ ਦੇਖੋ ਕਾਲੀ ਦਲ ਤਾਂ ਹੈ ਹੀ ਨਹੀਂ ਹੁਣ ਉਹ ਤਾਂ ਕਾਲੀ ਕਾਲੀ ਦਲ ਦਲ ਹੀ ਆ ਉਹ ਉਹ ਹੁਣ ਐਵੇਂ ਅੱਕੀ ਪੁਲਾਈ ਹੱਥ ਮਾਰਦੇ ਆ ਜਿਹੜਾ ਉਹਨਾਂ ਦਾ ਬਲਾਰਾ ਅਲਸ਼ਦੀਪ ਕਲੇਰ ਉਹ ਕੱਲ ਦਾ মিডিਏ ਦੇ ਉੱਤੇ ਬੋਲਣ ਡਿਆ ਉਹਨੂੰ ਕਹਤੂ ਵਕੀਲ ਆ ਜੇ ਤੈਨੂੰ ਇਤਰਾਸ ਸੀ ਤੇ ਕੰਟੈਸਟ ਕਰਦਾ ਵੇਲਾ ਆ ਕੇ ਵਿਕਟਮ ਵੱਲੋਂ ਵਕੀਲ ਖੜਾ ਹੁੰਦਾ ਉਹ মিডিਏ ਦੇ ਵਿੱਚ ਬਹਿ ਕੇ ਗੱਲਾਂ ਕਰਦੀ ਵੀ ਅਦਾਲਤ ਨੇ ਜ਼ਮਾਨਤ ਦੇਤੀ ਉਹਨੂੰ ਪੁੱਛੇ ਤੇਰਾ ਪਿਓ ਵੀ ਕਲੇਰ ਵੱਡਾ ਵਕੀਲ ਸੀਗਾ ਉਹਨੂੰ ਪੁੱਛ ਵੀ ਇਹਨਾਂ ਕੇਸਾਂ ਦੀਆਂ ਜ਼ਮਾਨਤਾਂ ਕਿਵੇਂ ਮਿਲਦੀਆਂ ਹੁੰਦੀਆਂ ਅਦਾਲਤ ਦਾ ਪ੍ਰੋਸੈਸ ਆ ਤੁਸੀਂ ਵਕੀਲ ਹੋ ਅਦਾਲਤ ਦੇ ਫੈਸਲੇ ਦਾ ਜਿਹੜਾ ਸਨਮਾਨ ਕਰੋ ਦੂਜੀ ਗੱਲ ਅਲਸ਼ਦੀਪ ਕਲੇਰ ਦਾ ਪਿਓ ਕਲੇਜ ਦਾ ਗੁਰਦਰਾ ਜੁਡੀਸ਼ੀਅਲ ਕਮਿਸ਼ਨ ਦਾ ਵੀ ਚੇਅਰਮੈਨ ਰਿਹਾ ਉਹਨੂੰ ਪੁੱਛੋ ਵੀ ਤੁਸੀਂ ਝੂਠੇ ਪੁਲਿਸ ਮੁਕਾਬਲਿਆਂ ਦੇ ਕਿੰਨੇ ਸੰਕੜੇ ਪੁਲਿਸ ਵਾਲਿਆਂ ਨੂੰ ਕਤਲ ਦੇ ਕੇਸਾਂ 'ਚ ਨੌਜਵਾਨਾਂ ਦੇ ਬਾਦੋ ਬਾਦ ਜ਼ਮਾਨਤਾ ਦਵਾਈਆਂ ਤੇ ਇੱਕ ਹਵਾ 'ਚ ਚੱਲੀ ਹੋਈ ਗੋਲੀ ਨੂੰ ਜਿਹੜਾ ਨੋ ਇੰਜਰੀ ਕੇਸ ਦੇ ਵਿੱਚ ਇੱਕ 70 ਸਾਲ ਦੇ ਬਜ਼ੁਰਗ ਨੂੰ ਤੁਸੀਂ ਕਹਿ ਰਹੇ ਹੋ ਵੀ ਇਹਨੂੰ ਜਮਾਨਤ ਕਿਉਂ ਮਿਲ ਗਈ ਆਪ ਤਾਂ ਤੁਸੀਂ ਕਾਤਲਾਂ ਦੇ ਨੌਜਵਾਨਾਂ ਦੇ ਕੇਸਾਂ 'ਚ ਪੁਲਿਸ ਵਾਲਿਆਂ ਨੂੰ ਸੈਂਕੜਿਆਂ ਨੂੰ ਬਾਹਰੋਂ ਬਾਹਰ ਦਿੱਤੀਆਂ ਜਿਸ਼ਵੰਤ ਸਿੰਘ ਖਾਲੜੇ ਦੇ ਕੇਸ ਉਹਨਾਂ ਨੇ ਸੁਮੇਧ ਸੈਣੀ ਦਾ ਅਸ਼ਦੀਪ ਵਕੀਲ ਕਲੇਲ ਦਾ ਵਕਾਤਾਵਾ ਲੱਗਾ ਹੋਇਆ ਤੁਸੀਂ ਤਾਂ ਕਾਤਲਾਂ ਦੇ ਭਾਈ ਵਾਲੋਂ ਤੇ ਤੁਸੀਂ ਕਾਤਲਾਂ ਦੇ ਜਿਹੜਾ ਇੱਕ ਫੰਡ ਬਣਾਇਆ ਸੀ ਬਾਦਲ ਨੇ ਪੁਲਿਸ ਵਾਲਿਆਂ ਦੇ ਕੇਸ ਲੜਨ ਵਾਸਤੇ ਕਰੋੜਾਂ ਰੁਪਈਆਂ ਦਾ ਫੰਡ ਬਣਾਇਆ ਉਹਦੇ ਵਿੱਚੋਂ ਹੀ ਪਦਵਿਸ਼ ਹੋਈ ਆ ਅਲਸ਼ਦੀਪ ਕਲੇਲ ਦਾ ਪਿਓ ਤੇ ਜੋ ਗੁਰੂ ਰਾਮਦਾਸ ਦੀ ਗੋਲਕ ਚੋਂ ਪੈਸੇ ਲੈ ਕੇ ਤੇ ਉਹਦੀ ਪਦਵਿਸ਼ ਉਹਨਾਂ ਪੁਲਸ ਵਾਲਿਆਂ ਦੇ ਕੇਸਾਂ ਦੀ ਹੋਈ ਆ ਸੋ ਉਹ ਕੀ ਕਹਿੰਦੇ ਆ ਉਹ ਪੰਥ ਵੱਲੋਂ ਤਾਂ 20 ਸਾਲ ਪਹਿਲਾਂ ਹੀ 30 ਸਾਲ ਪਹਿਲਾਂ ਹੀ ਨਕਾਲ ਦਿੱਤੇ ਸੀ ਪੰਜਾਬ ਦੇ ਲੋਕਾਂ ਨੇ ਵੀ ਨਕਾਲ ਦਿੱਤੇ ਤੇ ਹੁਣ ਅਕਾਲੀ ਦਲ ਨਹੀਂ ਹੈਗਾ ਉਹ ਸਕੂਟਰੀ ਪਾਰਟੀ ਆ ساری ਪਾਰਟੀ ਇੱਕ ਐਕਟੀਵਾ ਦੇ ਉੱਤੇ ਆ ਜਾਂਦੀ ਆ ਸੋ ਉਹਨਾਂ ਦੇ ਉਹ ਹੁਣ 3 ਐਮਐਲ ਮੰਤਰੀ ਜੀ ਵਾਲੀ ਵੱਖਰਾ ਹੋ ਗਿਆ ਸੋ ਉਹ ਬਿਲਕੁਲ ਛੋਟੀ ਉਹਨਾਂ ਦਾ ਜਵਾਬ ਨਹੀਂ ਦੇਣਾ ਕੁੱਤੇ ਬਿੱਲੇ ਬਹੁਤ ਭੌਂਗਦੇ ਆ ਹਾਥੀ ਮਸਤ ਚਾਲ ਪਿਛਲੇ 40 ਸਾਲਾਂ ਤੋਂ ਚੱਲਦਾ ਸੀ ਤੇ ਚੱਲਦਾ ਜਾਏਗਾ ਧੰਨਵਾਦ ਜੀ ਅੱਜ ਸੋਚੇ ਖਾਲਸਾ ਪੰਥ ਸੇ ਬਹੁਤ ਖੁਸ਼ੀ ਵਾਲਾ ਦਿਨ ਹੈ ਨਰੈਣ ਸਿੰਘ ਚੌੜਾ ਨੂੰ ਜ਼ਮਾਨਤ ਮਿਲੀ ਆ ਇਹ ਜਿਹੜਾ ਬਾਰ ਬਾਰ ਪੁੱਛਿਆ ਰਿਹਾ ਇਹਦੇ ਬਾਰੇ ਇਹ ਜਦੋਂ ਤੋਂ ਪ੍ਰਕਾਸ਼ ਸਿੰਘ ਬਾਦਲ ਆਇਆ ਇਹਨੇ ਪੰਥ ਨਾਲ ਤਰੋਕਮਾਉਣਾ ਸ਼ੁਰੂ ਕੀਤਾ ਹੋਇਆ ਸੀ ਔਰ ਪੰਥ ਦੇ ਅੰਦਰ ਇੱਕ ਬਹੁਤ ਰੋ ਹੌਲੀ ਹੌਲੀ ਚੱਲ ਰਿਹਾ ਸੀ ਔਰ ਇਹ ਲਾਵਾ ਫੁੱਟਣਾ ਸੀ ਇੱਕ ਦਿਨ ਕੋ ਔਰ ਉਹ ਲਾਵਾ ਫੁੱਟਣ ਦੇ ਤਰੀਕੇ ਅਲੱਗ-ਅਲੱਗ ਹੁੰਦੇ ਆ ਕੁਝ ਲੋਕਾਂ ਨੇ ਆਪ ਨੂੰ ਕਦੋਂ ਹਣਾ ਕਿੰਨੀ ਜਲੀਲ ਹੋ ਕੇ ਪ੍ਰਕਾਸ਼ ਸਿੰਘ ਬਾਦਲ ਮਰਿਆ ਹਾਰ ਕੇ ਜਿਹੜਾ ਸਾਰੀ ਜ਼ਿੰਦਗੀ ਚ ਇਤਤਾਰ ਰਹਾ ਉਹ ਵੀ ਇੱਕ ਪ੍ਰਗਟਾਵਾ ਸੀ ਪੰਥ ਦੇ ਰੋਹ ਦਾ ਹੁਣ ਜਿਸ ਤਰ੍ਹਾਂ ਕੋਈ ਵੋਟਰ ਆਹੀ ਆਪਣਾ ਰੋਹ ਪ੍ਰਗਟਾਉਂਦਾ ਕਈ ਫੇਸਬੁਕ ਤੇ ਜ਼ੋਰ ਲਾ ਲੈਂਦੇ ਆ ਕੋਈ ਸੋਸ਼ਲ ਮੀਡੀਆ ਤੇ ਲਾ ਲੈਂਦੇ ਆ ਨਰੇਂਦਰ ਸਿੰਘ ਚੋੜਾ ਦਾ ਆਪਣਾ ਪੰਥਿਕ ਰਵੈਤਾ ਅਨਸਾਰ ਰੋਹ ਪ੍ਰਗਟਾਉਣਾ ਦਾ ਇੱਕ ਉਹ ਰੋਹ ਪ੍ਰਗਟਾਉਣਾ ਸੀ ਉਹਨੂੰ ਕੋਈ ਮਾਰਨ ਮੋਨ ਵਾਲੀ ਗੱਲ ਨਹੀਂ ਸੀ ਉਹ ਵੀ ਇੱਕ ਰੋਹ ਪ੍ਰਗਟਾਉਣ ਦਾ ਤਰੀਕਾ ਸੀ ਸੋ ਵੱਖਰੇ ਵੱਖਰੇ ਤਰੀਕਿਆਂ ਨਾਲ ਇਹਨਾਂ ਨੂੰ ਜਲੀਲ ਕੀਤਾ ਜਾ ਰਿਹਾ ਇਹਨਾਂ ਦੇ ਵਿਰੁੱਧ ਪੰਥ ਜਿਹੜਾ ਆਪਣਾ ਰੋਹ ਪ੍ਰਗਟਾ ਰਿਹਾ ਹੈ ਔਰ ਜਿਹੜੇ ਇਹਨਾਂ ਦੇ ਸਾਥੀ ਆ ਔਰ ਹਲੇ ਸਭੇ ਦਾ ਜਿਸ ਤਰ੍ਹਾਂ ਦੱਸਿਆ ਮੱਜਪੁਰ ਸਾਹਿਬ ਨੇ ਬਿਲਕੁਲ ਮਾਰਟੀਨਲਾਈਜ਼ ਹੋ ਜਾਣਗੇ ਇਹਨਾਂ ਨੂੰ ਕੁਝ ਨਹੀਂ ਕਿਸੇ ਨੇ ਨਹੀਂ ਇਹ ਤੇ ਪੁੱਛਣਾ ਇਹ ਪੰਥ ਚ ਰੋਲਦੇ ਫਿਰਨੇ ਆ